ਤਾਂ ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਲੈ ਕੇ ਪਹੁੰਚ ਚੁੱਕੇ ਹਾਂ ਤੁਹਾਡੇ ਕੋਲੇ ਨਵੀਂ ਵੀਡੀਓ। ਸਭ ਤੋਂ ਪਹਿਲਾਂ ਸਾਰਿਆਂ ਦਾ ਜੀ ਆਇਆਂ ਆਖਦੇ ਹਾਂ। ਤਾਂ ਬਾਈ ਜੀ, ਅੱਜ ਆਪਣੇ ਕੋਲੇ ਹੈਗੇ ਨੇਗੇ ਛੇ ਤੋਂ ਸੱਤ ਰਿਸ਼ਤੇ, ਜਿਹਦੇ ਵਿੱਚ ਦੋ ਰਿਸ਼ਤੇ ਆਪਣੇ ਕੋਲੇ ਕਿਸੇ ਨੇ ਐਡ ਪਵਾਈ ਹੈ। ਉਹ ਰਿਸ਼ਤਿਆਂ ਦੇ ਤੁਹਾਨੂੰ ਨੰਬਰ ਉਹਨਾਂ ਦੇ ਹੇਠ ਲਿਖੇ ਮਿਲਣਗੇ ਤੇ ਉਹਨਾਂ ਰਿਸ਼ਤਿਆਂ ਦੀ ਅਸੀਂ ਕੋਈ ਵੀ ਜਾਣਕਾਰੀ ਨਹੀਂ ਰੱਖਦੇ। ਤੁਸੀਂ ਉਹ ਡਾਇਰੈਕਟ ਪਰਿਵਾਰ ਨਾਲ ਆਪਣੀ ਗੱਲਬਾਤ ਕਰ ਸਕਦੇ ਹੋਗੇ ਅਤੇ ਆਪ ਤਸੱਲੀ ਤੁਸੀਂ ਰਿਸ਼ਤਿਆਂ ਦੀ ਆਪ ਕਰਨੀ ਹੈ ਅਤੇ ਪੁੱਛ ਪੜਤਾਲ ਵੀ ਤੁਹਾਨੂੰ ਆਪ ਕਰਨੀ ਪੈਣੀ ਹੈ। ਸੋ ਮਿੱਤਰੋ, ਅੱਜ ਆਪਾਂ ਵੱਧਦੇ ਹਾਂ ਆਪਣੇ ਪਹਿਲੇ ਰਿਸ਼ਤੇ ਵੱਲ ਤੇ ਤੇ ਰਿਸ਼ਤਿਆਂ ਦੀ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਆਪਣੇ YouTube channel ਨੂੰ ਲਾਈਕ ਕਰੋ ਤੇ ਸ਼ੇਅਰ ਕਰੋ, ਜਿਹਦੇ ਨਾਲ ਆਪਣਾ ਚੈਨਲ ਥੋੜ੍ਹਾ ਜਿਹਾ ਗਰੋ ਹੋਵੇ ਅਤੇ ਤੁਹਾਨੂੰ ਇਦਾਂ ਦੀਆਂ ਵੀਡੀਓਜ਼ ਹੋਰ ਦੇਖਣ ਨੂੰ ਮਿਲਣ ਅਤੇ ਸਪੋਰਟ ਕਰੋ ਸਾਨੂੰ ਵੱਧ ਤੋਂ ਵੱਧ। ਤਾਂ ਅੱਜ ਆਪਾਂ ਵੱਧਦੇ ਹਾਂ ਆਪਣੇ ਪਹਿਲੇ ਰਿਸ਼ਤੇ ਵੱਲ ਤੇ ਪਹਿਲਾ ਰਿਸ਼ਤਾ ਪਹਿਲਾ ਰਿਸ਼ਤਾ ਕੁੜੀ ਦਾ ਹੈ, ਨਾਮ ਕੌਰ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਸਟੱਡੀ ਡਬਲ ਐਮ ਏ ਕੀਤੀ ਹੋਈ ਹੈ, ਏਰੀਆ ਕੁੜੀ ਦਾ ਸੰਗਰੂਰ ਹੈ। ਡਿਮਾਂਡ ਮੁੰਡੇ ਕੋਲ ਪੱਚੀ ਤੋਂ ਤੀਹ ਕਿੱਲੇ ਜ਼ਮੀਨ ਹੋਵੇ ਜਾਂ ਫਿਰ ਮੁੰਡਾ ਸਰਕਾਰੀ ਜੌਬ ਕਰਦਾ ਹੋਵੇ ਅਤੇ ਉਸ ਕੋਲ ਵੀਹ ਕਿੱਲੇ ਜ਼ਮੀਨ ਹੋਵੇ। ਦੂਜਾ ਰਿਸ਼ਤਾ ਵੀ ਕੁੜੀ ਦਾ ਹੀ ਹੈ, ਨਾਮ ਕੌਰ, ਡੇਟ ਆਫ ਬਰਥ ਦੋ ਹਜ਼ਾਰ ਪੰਜ, ਗੋਤ ਮਾਨ, ਏਰੀਆ ਕੁੜੀ ਦਾ ਮਾਨਸਾ ਹੈ ਅਤੇ ਕੁੜੀ ਜੀ ਐਨ ਐਮ ਕਰਦੀ ਹੈ ਅਤੇ ਇਹਨਾਂ ਦੀ ਡਿਮਾਂਡ ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਚਾਹੀਦਾ ਹੈ ਅਤੇ ਮੁੰਡੇ ਕੋਲ ਚਾਰ ਤੋਂ ਪੰਜ ਕਿੱਲੇ ਜ਼ਮੀਨ ਹੋਵੇ। ਤੀਜਾ ਰਿਸ਼ਤਾ ਵੀ ਕੁੜੀ ਦਾ ਹੀ ਹੈ, ਨਾਮ ਕੌਰ, ਗੋਤ ਭੁੱਲਰ, ਏਰੀਆ ਕੁੜੀ ਦਾ ਮੋਗਾ ਹੈ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਹੈ ਅਤੇ ਕੁੜੀ ਨੇ ਬੀ ਏ ਕੀਤੀ ਹੋਈ ਹੈ, ਐਮ ਏ ਇਨ ਇੰਗਲਿਸ਼ ਦੇ ਵਿੱਚ ਕੀਤੀ ਹੈ, ਨੈਣੀ ਦਾ ਵੀ ਕੋਰਸ ਕੀਤਾ ਹੋਇਆ ਹੈ ਕੁੜੀ ਨੇ ਅਤੇ ਇਹਨਾਂ ਦੀ ਡਿਮਾਂਡ ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਚਾਹੀਦਾ ਹੈ ਅਤੇ ਨੌ ਤੋਂ ਦਸ ਕਿੱਲੇ ਜ਼ਮੀਨ ਹੋਵੇ। ਅੱਜ ਦਾ ਚੌਥਾ ਰਿਸ਼ਤਾ ਮੁੰਡੇ ਦਾ ਹੈ, ਨਾਮ ਸਿੰਘ, ਡੇਟ ਆਫ ਬਰਥ ਉੱਨੀ ਸੌ ਸਤਾਸੀ, ਕੱਦ ਪੰਜ ਫੁੱਟ ਅੱਠ ਇੰਚ, ਸਟੱਡੀ ਪਲੱਸ ਟੂ ਕੀਤੀ ਹੈ ਅਤੇ ਕੰਪਿਊਟਰ ਡਿਪਲੋਮਾ ਕੀਤਾ ਹੋਇਆ ਹੈ, ਏਰੀਆ ਮੋਗਾ ਅਤੇ ਮੁੰਡੇ ਕੋਲ ਢਾਈ ਕਿੱਲੇ ਜ਼ਮੀਨ ਹੈ ਅਤੇ ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਹੈ ਅਤੇ ਇਹਨਾਂ ਦੀ ਡਿਮਾਂਡ ਕੁੜੀ ਪੰਜਾਬ ਦੇ ਵਿੱਚ ਹੋਵੇ ਜਾਂ ਫਿਰ ਕੁੜੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ ਅਤੇ ਚੰਗੇ ਖਾਨਦਾਨੀ ਘਰ ਦੀ ਹੋਵੇ। ਅੱਜ ਦਾ ਪੰਜਵਾਂ ਰਿਸ਼ਤਾ ਕੁੜੀ ਦਾ ਹੀ ਹੈ, ਨਾਮ ਕੌਰ, ਗੋਤ ਸਿੱਧੂ, ਏਰੀਆ ਕੁੜੀ ਦਾ ਲੁਧਿਆਣਾ ਹੈ, ਸਟੱਡੀ ਬੀ ਏ ਕੀਤੀ ਹੋਈ ਹੈ ਅਤੇ ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਹੈ ਅਤੇ ਇਹਨਾਂ ਦੀ ਡਿਮਾਂਡ ਮੁੰਡਾ ਸਰਕਾਰੀ ਜੌਬ ਕਰਦਾ ਹੋਵੇ ਅਤੇ ਮੁੰਡੇ ਕੋਲ ਛੇ ਤੋਂ ਸੱਤ ਕਿੱਲੇ ਜ਼ਮੀਨ ਹੋਵੇ। ਸੋ ਇਹ ਸੀ ਮਿੱਤਰੋ ਆਪਣੇ ਅੱਜ ਦੇ ਪੰਜ ਰਿਸ਼ਤੇ ਤੇ ਤੁਸੀਂ ਵੀ ਆਪਣੀ ਐਡ ਆਪਣੇ ਚੈਨਲ ਦੇ ਥਰੂ ਪਵਾ ਸਕਦੇ ਹੋਗੇ ਤੇ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਧੰਨਵਾਦ।